ਕੀਤੀ ਹੈ। ਸਭ ਤੋਂ ਪਹਿਲਾਂ ਮਿਡ ਡੇ ਮੀਲ ਦਿਖਾ ਦਿਓ। ਜਿੱਦਾਂ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਹੁੰਦਾ ਕਿ ਮਿਡ ਡੇ ਮੀਲ ਮਿਲਣਾ ਹੈ ਵੀ, ਤਾਂ ਰੋਟੀ ਪਾਣੀ ਵੀ ਇੱਥੇ ਹੀ ਹੁੰਦਾ ਬੱਚਿਆਂ ਦਾ। ਟੀਚਰਸ ਵੀ ਨੇ। ਆਹ ਸਕੂਲ ਦੇਖ ਸਕਦੇ ਹੋ ਤੁਸੀਂ। ਔਰ ਇਹਦੇ ਪਿੱਛੇ ਦੀ ਕਹਾਣੀ, ਮੈਂ ਬਹੁਤ ਛੋਟੀ ਜਿਹੀ ਕਹਾਣੀ ਇੱਕ ਮੈਮ ਦੀ ਤੁਹਾਡੇ ਨਾਲ ਸਾਂਝੀ ਕਰਾਂਗੀ, ਕਿਸ ਤਰੀਕੇ ਨਾਲ ਮੈਮ ਨੇ ਸ਼ੁਰੂਆਤ ਕੀਤੀ ਹੈ। ਤੇ ਸਾਰੇ ਬੱਚੇ ਜਿਹੜੇ ਨੇ ਝੁੱਗੀਆਂ 'ਚ ਰਹਿੰਦੇ ਨੇ, ਜਿਹੜੇ ਝੌਂਪੜੀਆਂ 'ਚ ਰਹਿੰਦੇ ਨੇ।
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਸਾਡੀ ਇੱਕ ਸਿੱਖ ਭੈਣ ਹੈ, ਇੱਕ ਸਰਦਾਰ ਭੈਣ ਹੈ, ਪੰਜਾਬੀ ਭੈਣ ਹੈ, ਜਿਨ੍ਹਾਂ ਦੀ ਸ਼ਾਦੀ ਜਿਨ੍ਹਾਂ ਨੇ ਨਹੀਂ ਕੀਤੀ, ਲੇਕਿਨ ਫਿਰ ਵੀ ਉਹਨਾਂ ਦੇ 80 ਬੱਚੇ ਨੇ। ਕੀ ਮੁਕੰਮਲ ਡਿਟੇਲ ਹੈ, ਇਸੇ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ, ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਸਤਿ ਸ਼੍ਰੀ ਅਕਾਲ ਜੀ, ਸ਼ਿੱਦਤ ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ। ਅੱਜ ਮੈਂ ਪਹੁੰਚੀ ਹਾਂ ਇੱਕ ਐਸੇ ਸਕੂਲ ਦੇ ਵਿੱਚ ਜਿੱਥੇ ਤੁਹਾਨੂੰ ਪਹੁੰਚ ਕੇ ਜੇ ਵੀਡੀਓ ਦੇਖ ਰਹੇ ਹੋ, ਤੁਹਾਨੂੰ ਬਹੁਤ ਚੰਗਾ ਲੱਗਣ ਵਾਲਾ ਹੈ, ਕਿਉਂਕਿ ਇੱਥੇ ਪਹਿਲਾਂ ਤਾਂ ਦੇਖੋ, ਦੇਖਿਆ ਮੈਂ ਕਿਹਾ ਸੀ ਗੁੱਡ ਮਾਰਨਿੰਗ, ਬੈਠ ਜਾਓ, ਬੈਠ ਜਾਓ। ਇਹ ਬੱਚੇ ਨੇ ਜਿਹੜੇ ਕਿ ਪੜ੍ਹ ਨਹੀਂ ਸਕਦੇ, ਕਹਿ ਸਕਦੇ ਸਕੂਲਾਂ 'ਚ ਨਹੀਂ ਜਾ ਸਕਦੇ, ਤੇ ਇੱਕ ਇੱਥੇ ਮੈਮ ਨੇ, ਡਾਕਟਰ ਮਿਨਹਾਸ ਮੈਮ, ਜਿਨ੍ਹਾਂ ਨੇ ਬਹੁਤ ਸੋਹਣੀ ਪਹਿਲ ਕੀਤੀ ਹੈ। ਸਭ ਤੋਂ ਪਹਿਲਾਂ ਮਿਡ ਡੇ ਮੀਲ ਦਿਖਾ ਦਿਓ। ਜਿੱਦਾਂ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਹੁੰਦਾ ਕਿ ਮਿਡ ਡੇ ਮੀਲ ਮਿਲਣਾ ਹੈ ਵੀ, ਤਾਂ ਰੋਟੀ ਪਾਣੀ ਵੀ ਇੱਥੇ ਹੀ ਹੁੰਦਾ ਬੱਚਿਆਂ ਦਾ। ਟੀਚਰਸ ਵੀ ਨੇ। ਆਹ ਸਕੂਲ ਦੇਖ ਸਕਦੇ ਹੋ ਤੁਸੀਂ। ਔਰ ਇਹਦੇ ਪਿੱਛੇ ਦੀ ਕਹਾਣੀ, ਮੈਂ ਬਹੁਤ ਛੋਟੀ ਜਿਹੀ ਕਹਾਣੀ ਇੱਕ ਮੈਮ ਦੀ ਤੁਹਾਡੇ ਨਾਲ ਸਾਂਝੀ ਕਰਾਂਗੀ, ਕਿਸ ਤਰੀਕੇ ਨਾਲ ਮੈਮ ਨੇ ਸ਼ੁਰੂਆਤ ਕੀਤੀ ਹੈ। ਤੇ ਸਾਰੇ ਬੱਚੇ ਜਿਹੜੇ ਨੇ ਝੁੱਗੀਆਂ 'ਚ ਰਹਿੰਦੇ ਨੇ, ਜਿਹੜੇ ਝੌਂਪੜੀਆਂ 'ਚ ਰਹਿੰਦੇ ਨੇ, ਉਹ ਵਾਲੇ ਬੱਚੇ ਨੇ। ਸਤਿ ਸ਼੍ਰੀ ਅਕਾਲ ਮੈਮ, ਸਵਾਗਤ ਕਰਦੇ ਹਾਂ।
ਜੀ।
ਠੀਕ ਹੋ ਮੈਮ?
ਹਾਂਜੀ।
ਬਹੁਤ ਸੋਹਣੀ ਪਹਿਲ ਕੀਤੀ ਹੈ ਤੇ ਉਹ ਜਿਹੜੀ ਕੁਲਫੀ ਵਾਲੀ ਸਟੋਰੀ ਹੈ ਨਾ, ਉਹ ਜ਼ਰੂਰ ਪਲੀਜ਼ ਸਾਂਝੀ ਕਰੋ।
ਹਾਂਜੀ, ਮੈਂ ਆਪਣੇ ਸਾਈਕਲ ਦੇ ਉੱਤੇ, ਬਹੁਤ ਪੁਰਾਣੀ ਗੱਲ ਹੈ, ਜਾਂਦੀ ਹੁੰਦੀ ਸੀ ਗੁਰਦੁਆਰਾ ਸਾਹਿਬ ਜਾਂ ਮਾਰਕੀਟ ਜਾਣਾ, ਤੇ ਬੁੱਢੇ ਦਰਿਆ ਦੇ ਉੱਤੇ ਜਦੋਂ ਮੈਂ ਜਾਣਾ ਤਾਂ ਉੱਥੇ ਬਹੁਤ ਸਾਰੀਆਂ ਝੁੱਗੀਆਂ ਸੀ। ਹੁਣ ਵੀ ਹੈ ਉੱਥੇ ਝੁੱਗੀਆਂ, ਲੇਕਿਨ ਇਹ ਬਹੁਤ ਪੁਰਾਣੀ ਗੱਲ ਹੈ। ਤੇ ਉੱਥੇ ਮੈਂ ਦੇਖਦੀ ਹੁੰਦੀ ਸੀ ਕਿ ਉੱਥੇ ਇੱਕ ਖੋਏ ਦੀ ਕੁਲਫੀ ਵਾਲਾ ਭਾਈ ਖੜਾ ਹੁੰਦਾ ਸੀ ਤੇ ਮੈਨੂੰ ਬੜਾ ਸ਼ੌਕ ਸੀ ਖਾਣ ਦਾ, ਤੇ ਮੈਂ ਉਹ ਕੁਲਫੀ ਖਾ ਲੈਂਦੀ ਸੀ। ਕਈ ਵਾਰੀ ਤਾਂ ਮੈਂ ਉੱਥੇ ਇੱਕ ਮੰਜਾ ਡਿੱਠਾ ਹੁੰਦਾ ਸੀ, ਮੈਂ ਮੰਜੇ ਤੇ ਬੈਠ ਕੇ ਜਦੋਂ ਖਾਣੀ ਤਾਂ ਉੱਥੇ ਕਈ ਬੱਚਿਆਂ ਨੇ ਇਕੱਠੇ ਹੋ ਜਾਣਾ, 10-12 ਬੱਚਿਆਂ ਨੇ। ਫਿਰ ਮੈਂ ਉਹਨਾਂ ਨੂੰ ਵੀ, ਉਹ ਮੇਰੇ ਵੱਲ ਦੇਖਦੇ ਰਹਿੰਦੇ ਸੀ ਜਦੋਂ ਮੈਂ ਕੁਲਫੀ ਖਾਣੀ, ਫਿਰ ਕਈ ਵਾਰੀ ਮੈਂ ਉਹਨਾਂ ਨੂੰ ਵੀ ਕੁਲਫੀ ਖਿਲਾ ਦਿੰਦੀ ਸੀ। ਤਾਂ ਮੇਰੇ ਮਾਈਂਡ 'ਚ ਇਹ ਜ਼ਰੂਰ ਆਉਂਦਾ, ਉਹ ਬੜਾ ਖੁਸ਼ ਹੁੰਦੇ ਸੀ। ਤਾਂ ਮੇਰੇ ਮਾਈਂਡ 'ਚ ਫਿਰ ਇੱਕ ਵਾਰ ਆਇਆ ਵੀ ਇਹਨਾਂ ਬੱਚਿਆਂ ਲਈ ਮੈਨੂੰ ਕੁਝ ਕਰਨਾ ਚਾਹੀਦਾ ਹੈ।
ਕਿਆ ਬਾਤ ਹੈ। ਯੈਸ। ਤੇ ਦੇਖੋ, ਮੈਮ ਦੀ ਇੱਕ ਹੋਰ ਬਹੁਤ ਸੋਹਣੀ ਚੀਜ਼ ਦੱਸਾਂ ਤੁਹਾਨੂੰ, ਮੈਮ ਦਾ ਵਿਆਹ ਵੀ ਨਹੀਂ ਹੋਇਆ, ਯਾਨੀ ਮੈਮ ਸਿੰਗਲ ਨੇ। ਮੈਮ ਨੇ ਕਦੇ ਵਿਆਹ ਨਹੀਂ ਸੋਚਿਆ ਵੀ ਨਹੀਂ ਕਿ ਨਾ ਵਿਆਹ ਕਰਾਇਆ ਜਾਵੇ। ਕਹਿੰਦੇ ਮੈਂ ਇੰਨਾ ਬਿਜ਼ੀ ਰਹੀ। ਮੈਮ, ਇਦਾਂ ਵੀ ਹੁੰਦਾ ਹੈ? ਇਹ ਤਾਂ ਰੂਲ ਨਹੀਂ ਹੈਗਾ ਕਿ ਲਾਈਫ 'ਚ ਵਿਆਹ ਕਰਾਉਣਾ ਹੀ ਜੀ, ਕਰਾਉਣਾ ਹੀ ਕਰਾਉਣਾ। ਘਰ ਦੇ ਤਾਂ ਮਗਰ ਪੈ ਜਾਂਦੇ ਨੇ।
ਨਹੀਂ, ਸਾਡੇ ਘਰ ਦੇ ਕਦੀ ਮਗਰ ਨਹੀਂ ਸੀ ਪਏ।
ਅੱਛਾ ਜੀ।
ਤੇ ਵੈਸੇ ਵੀ ਮੈਂ ਉਹਨਾਂ ਨੂੰ ਵੀ, ਮੇਰੇ ਫਾਦਰ ਵੀ ਧਾਰਮਿਕ ਨੇਚਰ ਦੇ ਸੀ। ਤੇ ਉਹ ਵੀ ਇਹੀ ਸੋਚਦੇ ਸੀ ਵੀ ਜੋ ਪਰਮਾਤਮਾ ਕਰਦਾ ਆ, ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਵੀ ਜੇ ਉਹਨੇ ਕਰਵਾਉਣਾ ਤਾਂ ਉਹਨੇ ਕਰਵਾ ਹੀ ਦੇਣਾ, ਕੋਈ ਨਾ ਕੋਈ ਹੀਲਾ ਵਸੀਲਾ ਬਣ ਹੀ ਜਾਣਾ ਆ।
ਜੀ, ਜੀ।
ਪਰ ਜੇ ਨਹੀਂ ਹੋਣਾ ਤਾਂ ਨਹੀਂ ਹੋਣਾ। ਤੇ ਮੈਨੂੰ ਕੋਈ ਇਹਦੀ ਦੁੱਖ ਵੀ ਨਹੀਂ ਹੁੰਦਾ, ਅਫਸੋਸ ਵੀ ਨਹੀਂ ਹੁੰਦਾ, ਕਿਉਂਕਿ ਮੈਂ ਬਹੁਤ ਬਿਜ਼ੀ ਰਹਿੰਦੀ ਹਾਂ।
ਬਹੁਤ ਬਿਜ਼ੀ ਰਹਿੰਦੇ ਹੋ। ਕਹਿੰਦੇ ਨੇ ਸਵੇਰੇ ਕਿੰਨੇ ਵਜੇ ਉੱਠਦੇ ਹੋ, ਸੌਂਦੇ ਕਿੰਨੇ ਵਜੇ ਹੋ, ਪਤਾ ਹੀ ਨਹੀਂ ਲੱਗਦਾ ਦਿਨ ਦਾ।
ਹਾਂਜੀ, ਮੈਂ ਜਿਸ ਤਰ੍ਹਾਂ 3:30, 4 ਵਜੇ ਦੇ ਵਿੱਚ ਵਿੱਚ ਉੱਠਦੀ ਹਾਂ।
ਅੱਛਾ ਜੀ।
ਤੇ ਰਾਤੀ 11 ਵਜੇ ਮੈਂ ਸੌਂਦੀ ਹਾਂ। ਸੁੱਤੇ ਉੱਠਦੇ ਹੀ ਪਹਿਲਾਂ ਮੈਂ ਉੱਪਰ ਛੱਤ ਤੇ ਜਾ ਕੇ ਵਾਹਿਗੁਰੂ ਦਾ ਸਿਮਰਨ ਕਰਦੀ ਹਾਂ ਅੱਧਾ ਘੰਟਾ ਕਰਕੇ, ਫਿਰ ਮੈਂ ਨੀਚੇ ਆਉਂਦੀ ਹਾਂ। ਨੀਚੇ ਆ ਕੇ ਮੈਂ ਇਸ਼ਨਾਨ ਕਰਕੇ ਫਿਰ ਚਾਹ ਪੀਂਦੀ ਹਾਂ, ਆਪਣੇ ਮਦਰ ਨੂੰ ਨਹਿਲਾਉਂਦੀ ਹਾਂ, ਉਹਨਾਂ ਨੂੰ ਚਾਹ ਪਾਣੀ ਦੇ ਕੇ ਫਿਰ ਮੈਂ ਪੰਜ ਬਾਣੀਆਂ ਦਾ ਪਾਠ ਕਰਦੀ ਹਾਂ, ਸੁਖਮਨੀ ਸਾਹਿਬ ਦਾ ਪਾਠ ਕਰਦੀ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਹੁਕਮਨਾਮਾ ਲੈ ਕੇ ਫਿਰ ਮੈਂ ਨੀਚੇ ਆਉਂਦੀ ਹਾਂ। ਨੀਚੇ ਆ ਕੇ ਜਦ ਤੱਕ ਖਾਣਾ ਬਣਾ ਕੇ ਮਦਰ ਦਾ ਔਰ ਆਪਣਾ, ਉਹਨਾਂ ਨੂੰ ਦੇ ਕੇ, ਆਪ ਖਾ ਕੇ ਫਿਰ ਮੈਂ ਸਕੂਲ ਆਉਂਦੀ ਹਾਂ। ਫਿਰ ਆ ਕੇ ਇਹਨਾਂ ਨੂੰ ਟੀਚ ਕਰਦੀ ਹਾਂ। ਇਹਨਾਂ ਨੂੰ ਟੀਚ ਕਰਨ ਤੋਂ ਬਾਅਦ ਸਿੱਧਾ ਹੀ ਫਿਰ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ, ਉੱਥੇ 1 ਘੰਟਾ ਪਾਠ ਕਰਦੀ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, 1 ਜਾਂ 1.5 ਘੰਟਾ। ਫਿਰ ਜੋ ਸਮਾਨ ਲੈਣਾ ਘਰ ਦਾ ਉਹ ਲੈ ਕੇ ਫਿਰ ਮੈਂ ਘਰ ਆਉਂਦੀ ਹਾਂ। ਘਰ ਆ ਕੇ ਫਿਰ ਮੈਂ ਅੱਧਾ ਘੰਟਾ ਰੈਸਟ ਕਰਕੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਲਿਖਣਾ ਪੜ੍ਹਨਾ ਕਿਤਾਬਾਂ ਦਾ ਸ਼ੁਰੂ ਕਰ ਦਿੰਦੀ ਹਾਂ।
ਬਹੁਤ ਵਧੀਆ ਮੈਮ। ਤੇ ਇੱਕ ਚੀਜ਼ ਪੁੱਛਣੀ ਹੋਏਗੀ, ਬਹੁਤ ਸਾਰਿਆਂ ਨੇ ਵੀ ਜਾਣਨਾ ਹੋਏਗਾ ਕਿ ਬੱਚੇ ਮਿਲੇ ਕਿੱਦਾਂ? ਪਹਿਲਾਂ ਤਾਂ ਸ਼ੁਰੂਆਤ 'ਚ ਘੱਟ ਹੋਣਗੇ, 10-12 ਹੋਣਗੇ।
ਨੋ ਨੋ, ਪਹਿਲਾਂ ਹੀ ਬੱਚੇ ਜਦੋਂ ਮੈਂ ਗਈ ਉੱਥੇ ਦਾਣਾ ਮੰਡੀ ਤੇ ਪਹਿਲੇ ਦਿਨ ਹੀ 65 ਸਟੂਡੈਂਟ ਸੀ ਮੇਰੇ ਕੋਲ ਜਦੋਂ ਮੈਂ ਟੀਚ ਕੀਤਾ।
65 ਬੱਚੇ ਆ ਗਏ?
65 ਬੱਚੇ। ਜਿਸ ਤਰ੍ਹਾਂ ਮੈਂ ਗਈ ਹਾਂ ਫਰਸਟ ਡੇ ਤਾਂ ਉਹਨਾਂ ਦੇ ਪੇਰੈਂਟਸ ਇਕੱਠੇ ਹੋ ਗਏ।
ਠੀਕ ਹੈ।
ਤਾਂ ਉਹਨਾਂ ਨੂੰ ਮੈਂ ਕਿਹਾ ਕਿ ਮੈਂ ਤੁਹਾਨੂੰ ਟੀਚ ਕਰਨਾ ਚਾਹੁੰਦੀ ਹਾਂ। ਮੇਰੇ ਮਾਈਂਡ 'ਚ ਸੀ ਕਿ ਮੈਂ ਹਮੇਸ਼ਾ ਵੱਡੇ ਲੋਕਾਂ ਨਾਲ ਹੀ ਰਹੀ ਹਾਂ, ਛੋਟੇ ਬੱਚਿਆਂ ਨੂੰ ਤਾਂ ਮੈਂ ਕਦੇ ਟੀਚ ਹੀ ਨਹੀਂ ਸੀ ਕੀਤਾ ਲਾਈਫ ਦੇ ਵਿੱਚ। ਹਮੇਸ਼ਾ ਪਲੱਸ 1, ਪਲੱਸ 2 ਨੂੰ ਕੀਤਾ ਟੀਚ, ਫਿਰ ਐਜ਼ ਏ ਪ੍ਰਿੰਸੀਪਲ ਕੰਮ ਕੀਤਾ। ਤੇ ਮੇਰੇ ਮਾਈਂਡ 'ਚ ਇਹ ਸੀ, ਉਹ ਕਹਿਣ ਲੱਗੇ ਕਿ ਮੈਮ ਸਾਨੂੰ ਕਿਉਂ ਪੜ੍ਹਾਉਣਾ, ਸਾਡੇ ਬੱਚਿਆਂ ਨੂੰ ਪੜ੍ਹਾਓ।
ਕਿਆ ਬਾਤ ਹੈ।
ਤੇ ਫਿਰ ਮੈਂ ਬੱਚਿਆਂ ਨੂੰ ਕਿਹਾ, ਇਸ ਤਰ੍ਹਾਂ ਹੀ ਨਹੀਂ ਬੱਚੇ ਆਏ।
ਆਹੀ, ਹਾਂਜੀ, ਕਿੱਦਾਂ ਆਏ?
ਬੱਚੇ ਇਸ ਤਰ੍ਹਾਂ ਨਹੀਂ ਆਏ। ਬੱਚਿਆਂ ਨੂੰ ਪਹਿਲੇ ਦਿਨ ਹੀ ਮੈਂ ਲੱਡੂ ਵੰਡੇ ਸੀ ਜਾ ਕੇ, ਫਿਰ ਮੈਂ ਪੂਰਾ ਸਾਲ ਇਹਨਾਂ ਨੂੰ ਟੌਫੀਆਂ ਵੰਡਦੀ ਰਹੀ। ਜਦੋਂ ਇਹਨਾਂ ਦੇ ਪੇਰੈਂਟਸ ਨੇ ਕਿਹਾ ਵੀ ਦੰਦ ਖਰਾਬ ਹੁੰਦੇ ਆ ਮੈਡਮ ਰਹਿਣ ਦਿਓ, ਫਿਰ ਬੰਦ ਕੀਤੀਆਂ। ਮਤਲਬ ਕਿ ਉੱਥੇ ਲੋਕ, ਕੋਈ ਦਿਨ ਐਸਾ ਨਹੀਂ ਸੀ ਹੁੰਦਾ ਜਿਸ ਦਿਨ ਕੋਈ ਚੀਜ਼ ਨਾ ਦੇਣ ਆਵੇ ਝੁੱਗੀਆਂ ਦੇ ਵਿੱਚ। ਕੋਈ ਕੁਛ ਵੰਡ ਰਿਹਾ, ਕੋਈ ਕੱਪੜੇ ਦੇਣ ਆ ਰਿਹਾ, ਕੋਈ ਟੌਫੀਆਂ, ਕੋਈ ਬਿਸਕਿਟ, ਕੋਈ ਕੇਲੇ, ਸੇਬ, ਕੋਈ ਚੱਪਲਾਂ, ਸਾਰੇ ਕੁਛ ਨਾ ਕੁਛ ਦੇਣ ਆ ਰਹੇ।
ਕਿਆ ਬਾਤ ਹੈ। ਦੇਖ ਸਕਦੇ ਹੋ, ਇੱਕ ਤਸਵੀਰ ਵੀ ਦਿਖਾਓ ਕਿ ਮੈਮ ਨੇ ਪਹਿਲਾਂ ਇੱਕ ਝੌਂਪੜੀ ਹੀ ਬਣਾਈ ਸੀ, ਜਿੱਥੇ ਝੌਂਪੜੀ 'ਚ ਜਾ ਕੇ ਹੀ ਪੜ੍ਹਾਉਂਦੇ ਸੀ। ਮੈਮ, ਬਹੁਤ ਸੋਹਣੇ ਲੱਗ ਰਹੇ ਹੋ ਉੱਥੇ ਵੀ।
Thank you ਜੀ।
ਤੇ ਬੱਚੇ ਖੜੇ ਨੇ ਤੇ ਇਹ ਸੁਣਾਉਣਗੇ ਸਾਨੂੰ ਪੋਇਮਸ ਜਾਂ ਮੈਮ ਨੇ ਜੋ ਵੀ ਇਹਨਾਂ ਨੂੰ ਪੜ੍ਹਾਇਆ ਹੈ। ਦੇਖਦੇ ਹਾਂ। ਮੈਮ, ਸ਼ੁਰੂਆਤ ਕਰੀਏ ਆਪਾਂ?
ਚਲੋ ਰਿਆ ਬੋਲੋ, क्या बोलेगी?
रिया बोलेगी। चलो रिया, हेलो हेलो बोल दो, ਸਤਿ ਸ਼੍ਰੀ ਅਕਾਲ बोल दो।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। अच्छा, क्या सुनाओगे आप?
जॉनी जॉनी यस पापा बोल दो।
Johnny Johnny.
ऐसे करके बोलो।
सुनाओ।
Johnny Johnny yes papa. Johnny Johnny yes papa. Eating sugar no papa. Eating sugar no papa. Telling lies no papa. Telling lies no papa. Open the mouth, ha ha ha.
Clapping कर दो सारे रिया के लिए। <laughs> नाइस। अच्छा, आपका नेम क्या है?
दीपक।
दीपक, क्या सुनाएगा दीपक? बड़ा क्यूट है।
मछली जल की रानी है।
मछली जल की रानी सुना दो।
मछली जल की रानी है।
रुक जाओ।
ऐसे करके बोलो।
ऐसे पूरे एक्शंस करके बोलो।
मछली जल की रानी है।
रानी है। जीवन उसका पानी है। जीवन उसका पानी है। हाथ लगाओ डर जाएगी। हाथ लगाओ डर जाएगी। बाहर निकालो मर जाएगी। बाहर निकालो मर जाएगी। दो दिन रखो सड़ जाएगी। दो दिन रखो सड़ जाएगी। बिल्ली आके खा जाएगी।
बहुत बढ़िया, क्या बात है जी। आप क्या सुनाओगे?
Twinkle twinkle.
आपका नेम क्या है?
निशा।
निशा, सुनाओ चलो।
Twinkle twinkle little star. Twinkle twinkle little star. How I wonder what you are. How I wonder what you are. Up the world. Up the world. So high. So high. Like a diamond. Like a diamond. In the sky.
Very good. आप क्या सुनाओगे? आपका
Mummy and Papa.
Mummy and Papa poem.
Ajit.
Ajit, बड़ा अच्छा नाम है यार। चलो सुनाओ फिर poem.
Mummy and Papa. Mummy and Papa. I love you. I love you. Come to me. Come to me. When I call you. When I call you. Give me a kiss. Give me a kiss. When I ask you. When I ask you. Mummy and Papa. Mummy and Papa. I love you.
तो गुस्से में थोड़ा बोलते हैं मम्मी को I love you, हैं? हंस हंस के बोलते हैं। आप क्या सुना रहे हो?
ਮੰਮੀ ਨੇ ਬਣਾਈ ਗੋਲ ਗੋਲ ਰੋਟੀ।
ਸਾਰੇ ਅੱਜ ਪੋਇਮਾਂ ਸੁਣਾਣਗੇ। ਚਲੋ ਸੁਣਾਓ, ਮੰਮੀ ਨੇ ਬਣਾਈ ਗੋਲ ਗੋਲ।
ਮੰਮੀ ਨੇ ਬਣਾਈ। ਮੰਮੀ ਨੇ ਬਣਾਈ। ਗੋਲ ਗੋਲ ਰੋਟੀ। ਗੋਲ ਗੋਲ ਰੋਟੀ। ਨਾ ਹੀ ਮੋਟੀ ਪਤਲੀ। ਨਾ ਹੀ ਮੋਟੀ ਪਤਲੀ। ਨਾ ਹੀ ਮੋਟੀ ਮੋਟੀ। ਨਾ ਹੀ ਮੋਟੀ ਮੋਟੀ। ਮਾਂ ਨੇ ਆਟਾ ਗੁੰਨ ਕੇ। ਮਾਂ ਨੇ ਆਟਾ ਗੁੰਨ ਕੇ। ਪੇੜਾ ਸੀ ਬਣਾਇਆ। ਪੇੜਾ ਸੀ ਬਣਾਇਆ। ਚਕਲੇ ਤੇ ਰੱਖ ਕੇ। ਚਕਲੇ ਤੇ ਰੱਖ ਕੇ। ਵੇਲਣਾ ਘੁਮਾਇਆ। ਵੇਲਣਾ ਘੁਮਾਇਆ। ਸਾਰੇ ਪਾਸੇ ਵਧ ਗਈ। ਸਾਰੇ ਪਾਸੇ ਵਧ ਗਈ। ਰਹਿ ਗਈ ਜਰਾ ਮੋਟੀ। ਰਹਿ ਗਈ ਜਰਾ ਮੋਟੀ। ਮੰਮੀ ਨੇ ਬਣਾਈ। ਮੰਮੀ ਨੇ ਬਣਾਈ। ਗੋਲ ਗੋਲ ਰੋਟੀ। ਗੋਲ ਗੋਲ ਰੋਟੀ। ਚੁੱਲ੍ਹੇ ਤਵਾ ਧਰ ਕੇ। ਚੁੱਲ੍ਹੇ ਤਵਾ ਧਰ ਕੇ। ਅੱਗ ਸੀ ਮਚਾਈ। ਅੱਗ ਸੀ ਮਚਾਈ। ਦੋਨੋਂ ਹੱਥਾਂ ਨਾਲ ਫਿਰ। ਦੋਨੋਂ ਹੱਥਾਂ ਨਾਲ ਫਿਰ। ਮਾਂ ਨੇ ਵਧਾਈ। ਮਾਂ ਨੇ ਵਧਾਈ। ਤਵੇ ਉੱਤੇ ਰੱਖ ਦਿੱਤੀ। ਤਵੇ ਉੱਤੇ ਰੱਖ ਦਿੱਤੀ। ਫੇਰ ਕੱਚੀ ਰੋਟੀ। ਫੇਰ ਕੱਚੀ ਰੋਟੀ। ਮੰਮੀ ਨੇ ਬਣਾਈ। ਮੰਮੀ ਨੇ ਬਣਾਈ। ਗੋਲ ਗੋਲ ਰੋਟੀ। ਗੋਲ ਗੋਲ ਰੋਟੀ। ਦੇਖਦੇ ਤੇ ਮੈਂ ਤੇ ਸਿਮੀ। ਦੇਖਦੇ ਤੇ ਮੈਂ ਤੇ ਸਿਮੀ। ਮਾਂ ਕੋਲ ਬਹਿ ਕੇ। ਮਾਂ ਕੋਲ ਬਹਿ ਕੇ। ਰੋਟੀ ਪਲਟਾਈ ਫਿਰ। ਰੋਟੀ ਪਲਟਾਈ ਫਿਰ। ਕੁਛ ਨਾ ਲੈ ਕੇ। ਕੁਛ ਨਾ ਲੈ ਕੇ। ਅੱਗ ਉੱਤੇ ਸੇਕੀ ਨਾਲੇ। ਅੱਗ ਉੱਤੇ ਸੇਕੀ ਨਾਲੇ। ਦਾਲ ਵਿੱਚ ਘੋਟੀ। ਦਾਲ ਵਿੱਚ ਘੋਟੀ। ਮੰਮੀ ਨੇ ਬਣਾਈ। ਮੰਮੀ ਨੇ ਬਣਾਈ। ਗੋਲ ਗੋਲ ਰੋਟੀ।
ਵਾਓ, बिल्कुल नहीं रुकी ਕੁੜੀ, देख लो, कंटिन्यू बोलती रही। वेरी गुड। आप क्या सुना रहे हो?
ਊੜਾ ਐੜਾ ਈੜੀ ਸੱਸਾ ਵਾਲਾ ਪੋਇਮ।
अरे वाह, इधर आओ फिर तो, आ जाओ आ जाओ, अब सुनाओ।
ਉਹ ਬੱਚੇ ਨੂੰ।
ਊੜਾ ਐੜਾ ਈੜੀ ਸੱਸਾ।
ਆ ਬੋਲਣਾ, ਕਦੇ ਨਾ ਡੋਲਣਾ। ਊੜੇ ਨਾਲ ਹੀ ਓਂਕਾਰ, ਐੜੇ ਨਾਲ ਹੀ ਅੱਲਾ, ਈੜੀ ਨਾਲ ਹੀ ਈਸ਼ਵਰ। ਆ ਬੋਲਣਾ। ਕੱਕਾ ਖੱਖਾ ਗੱਗਾ ਘੱਗਾ, ਅੰਗਾ ਬੋਲ ਕੇ। ਪੜ੍ਹੋ ਲਿਖੋ ਹੱਸੋ ਖੇਡੋ, ਦਿਲ ਖੋਲ ਕੇ। ਚੱਚਾ ਛੱਛਾ ਜੱਜਾ ਝੱਝਾ, ਨਈਆਂ ਜਾਣਨਾ, ਜੱਗ ਵਿੱਚ ਕਰੋ ਵਿੱਦਿਆ ਦਾ ਚਾਂਦਨਾ। ਟੈਂਕਾ ਠੱਠਾ ਡੱਡਾ ਢੱਡਾ, ਨਾਰਾ ਬਾਲਕੋ, ਮਰ ਜਾਣਾ, ਆਨ ਨਾ ਗਵਾਨਾ ਬਾਲਕੋ। ਤੱਤਾ ਥੱਥਾ ਦੱਦਾ ਧੱਦਾ, ਨੰਨਾ ਬੋਲੀਏ, ਸੱਚ ਸੱਚ ਬੋਲੀਏ, ਕਦੇ ਝੂਠ ਨਾ ਬੋਲੀਏ। ਪੱਪਾ ਫੱਫਾ ਬੱਬਾ ਭੱਬਾ, ਮੰਮਾ ਪਿਆਰਿਓ, ਜੱਗ ਵਿੱਚ ਚਮਕੋ, ਧਰਤੀ ਦੇ ਤਾਰਿਓ। ਅਈਆ ਰਾਰਾ ਲੱਲਾ ਵਾਵਾ, ਰਾਰਾ ਗਾਓਗੇ, ਸ਼ਾਸਤਰੀ ਜਵਾਹਰ ਗਾਂਧੀ ਬਣ ਜਾਓਗੇ।
क्या बात है जी। अच्छा, ये घड़ी बड़ी अच्छी पहनी है आपने। ਮੈਮ, ਬੜਾ ਰੱਟੇ ਪਏ ਨੇ ਬੱਚੇ, है ना? कितनी देर से पढ़ रहे हो यहाँ पे?
7 साल से।
7 साल से?
ਹਾਂਜੀ, ਇੰਨਾ ਕੁ ਟਾਈਮ ਹੋ ਗਿਆ।
7 ਸਾਲ ਤੋਂ। ਦੇਖਿਆ ਬੱਚੇ ਕਿੰਨੀ ਦੇਰ ਤੋਂ ਜੁੜੇ ਹੋਏ ਨੇ। ਮੈਮ ਨੂੰ 10 ਸਾਲ ਹੋ ਗਏ ਨੇ ਇੱਥੇ ਪੜ੍ਹਾਉਂਦੇ ਹੋਏ।
ਯੈਸ।
ਤੇ अच्छा, मैम कैसे लगते हैं, कैसे पढ़ाते हैं आपको?
अच्छा पढ़ाते हैं।
अच्छा पढ़ाते हैं, मारते भी हैं?
नहीं, ज़्यादा।
पिटाई नहीं होती?
शरारती करते हैं तब मारते हैं।
शरारतें वो तो पड़ेगी ना फिर, मम्मी भी मारती तब तो। अच्छा, मैम को क्या कहना है आज?
मैम अच्छे पढ़ाते हैं और विद्या देते हैं।
I love you, ma'am. बोल दे यार।
बोलो, बोलो, जो बोलना है।
कुछ नहीं बोलना।
7 साल हो गए, कोई चीज तो अच्छी लगेगी ना मैम की, ये चीज बड़ी अच्छी लगती है मैम की, क्या अच्छी लगती है?
और नहीं पता है।
इससे पूछो, बड़े होके क्या बनेगा?
अच्छा, बड़े होके क्या बनना है आपने?
मैम जैसे टीचर बनना है।
मैम जैसे टीचर बनना है। तो मैम तो फिर फ्री पढ़ाते हैं, फ्री पढ़ा दोगे आप?
हाँ जी।
सच में?
सच में।
ये घड़ी बड़ी अच्छी है यार। हैं? कहाँ से आते हो यहाँ पे आप?
दाना मंडी से।
दाना मंडी से। पैदल आते हो?
हाँ जी।
पैदल ਆਂਦੇ ਨਾ ਮੈਮ ਮੋਸਟਲੀ क्या बात है, वेरी गुड।
ਸਾਰੇ ਬੱਚੇ। ਪੈਦਲ ਆਉਂਦੇ ਮੋਸਟਲੀ।
चलो बैठ जाओ आप सारे। इसने मेरा दुपट्टा नहीं छोड़ा। अच्छा लगा आपको ये? <laughs> ਬੜੇ ਹੀ ਕਿਊਟ ਬੱਚੇ ਨੇ ਮੈਮ, ਬਹੁਤ।
1 ਮਿੰਟ ਲਈ ਸੁਣ ਲਓ ਨਾ।
ਅੱਛਾ, ਇਹਦਾ ਵੀ ਸੁਣ ਲਈਏ।
ਹਾਂਜੀ, ਤਿਰੰਗਾ, ਇਹ ਸਵੇਰੇ ਵੀ ਰਹਿ ਗਈ ਬੱਚੀ।
ਲੋ ਜੀ, ਇਹ ਸਵੇਰੇ ਰਹਿ ਗਈ। ਚਲੋ ਸੁਣਾਓ ਜੀ, क्या ਸੁਣਾਣਾ ਹੈ?
ਤਿੰਨ ਰੰਗ ਦਾ ਪਿਆਰਾ ਝੰਡਾ, ਤਿੰਨ ਰੰਗ ਦਾ ਪਿਆਰਾ ਝੰਡਾ, ਲਹਿਰ ਲਹਿਰ ਲਹਿਰਾਂਦਾ ਝੰਡਾ, ਲਹਿਰ ਲਹਿਰ ਲਹਿਰਾਂਦਾ ਝੰਡਾ। ਆਓ ਇਸ ਨੂੰ ਸੀਸ ਝੁਕਾਈਏ, ਆਓ ਇਸ ਨੂੰ ਸੀਸ ਝੁਕਾਈਏ, ਜਨ ਗਣ ਮਨ ਦਾ ਗੀਤ ਗਾਈਏ।
ਵੈਰੀ ਨਾਈਸ, ਕਲੈਪਿੰਗਸ ਕਰ ਦੋ।
ਬਸ। ਤੇ ਤੁਸੀਂ ਦੇਖਿਆ ਹੋਣਾ ਕਿਸ ਤਰੀਕੇ ਨਾਲ ਇੰਗਲਿਸ਼, ਹਿੰਦੀ, ਪੰਜਾਬੀ ਸਾਰੀਆਂ ਚੀਜ਼ਾਂ ਇੱਥੇ ਪੜ੍ਹਾਈਆਂ ਜਾਂਦੀਆਂ ਨੇ। ਤੇ ਬੱਚੇ ਵੀ ਮੈਮ ਬਹੁਤ ਸਤਿਕਾਰ ਕਰਦੇ ਆ ਤੁਹਾਡਾ। ਜਾਂਦੇ ਜਾਂਦੇ ਆਪਣੀ ਬੁੱਕਸ ਦੱਸ ਦਿਓ ਕਿ ਕਿਹੜੀਆਂ ਕਿਹੜੀਆਂ ਬੁੱਕਸ ਨੇ, ਕਿਉਂਕਿ ਤੁਹਾਨੂੰ ਲੋਕ ਜ਼ਰੂਰ ਫੋਲੋ ਕਰਨਾ ਚਾਹੁੰਦੇ ਹੋਣਗੇ। ਤਾਂ ਕਿਹੜੀ ਕਿਹੜੀ ਬੁੱਕਸ ਤੁਸੀਂ ਲਿਖੀਆਂ ਨੇ? ਮੈਮ ਨੇ 33 ਕਿਤਾਬਾਂ ਹੁਣ ਤੱਕ ਲਿਖ ਦਿੱਤੀਆਂ ਨੇ ਤੇ ਵਿਦੇਸ਼ਾਂ ਤੋਂ ਫੋਨ ਆਉਂਦੇ ਨੇ, ਵਿਦੇਸ਼ਾਂ ਤੋਂ ਸਪੈਸ਼ਲ ਮਿਲਣ ਆਉਂਦੇ ਨੇ ਮੈਮ ਨੂੰ ਕਿ ਅਸੀਂ ਮਿਲਣ ਜ਼ਰੂਰ ਜਾਣਾ। ਤਾਂ ਜ਼ਰੂਰ ਬਹੁਤ ਸੋਹਣੀਆਂ ਚੀਜ਼ਾਂ ਲਿਖਦੇ ਨੇ ਮੈਮ।
ਹਾਂਜੀ, ਇਹ ਮੈਂ ਕਿਤਾਬ ਲਿਖੀ ਸੀ ਝੁੱਗੀਆਂ ਦੇ ਲਾਲ। ਮੈਂ 4 ਸਾਲ ਕਿਸੇ ਤੋਂ ਪੁੱਛਿਆ ਨਹੀਂ ਹੈ। 4 ਸਾਲ ਜੋ ਮੈਂ ਐਕਸਪੀਰੀਅੰਸ ਗੇਨ ਕੀਤਾ ਉੱਥੇ, ਵੀ ਇਹਨਾਂ ਕਿੱਦਾਂ ਰਹਿਣ ਸਹਿਣ ਇਹਨਾਂ ਦਾ ਕੀ ਹੈ, ਕੀ ਕਰਦੇ ਹੈ, ਉਹ ਸਾਰਾ ਮੈਂ ਇਸ ਬੁੱਕ ਦੇ ਵਿੱਚ ਮੈਂਸ਼ਨ ਕੀਤਾ ਹੈ। ਔਰ ਇਸੇ ਬੁੱਕ ਨੂੰ ਹੀ ਭਾਸ਼ਾ ਵਿਭਾਗ ਦਾ ਅਵਾਰਡ ਮਿਲ ਰਿਹਾ, ਮੈਨੂੰ ਅੱਜ ਹੀ ਫੋਨ ਆਇਆ ਸਵੇਰੇ।
ਵਾਹ, ਵਾਹ, ਵਾਹ।
ਹਾਂਜੀ, ਤੇ ਇਹ ਬੁੱਕ ਮੈਂ ਬੱਚਿਆਂ ਲਈ ਲਿਖੀ ਸੀ, ਬਾਲਾਂ ਲਈ ਜ਼ਰੂਰੀ ਗੱਲਾਂ।
ਠੀਕ ਹੈ ਜੀ।
ਇਹਦੇ ਵਿੱਚ ਛੋਟੇ ਛੋਟੇ ਆਰਟੀਕਲ ਹੈ, ਜਿੱਦਾਂ ਰੁੱਖ ਲਗਾਓ, ਜਿੱਦਾਂ ਮੈਂ ਇਹਨਾਂ ਨੂੰ ਦੇਖਿਆ ਵੀ ਇਹ ਝੂਠ ਬੋਲਦੇ ਆ, ਚੋਰੀ ਕਰਦੇ ਆ, ਵੀ ਝੂਠ ਨਾ ਬੋਲੋ, ਚੋਰੀ ਨਾ ਕਰੋ, ਨਸ਼ੇ ਨਾ ਕਰੋ, ਉਹਦੀਆਂ ਪੰਜ ਪੰਜ ਲਾਈਨਾਂ ਲਿਖੀਆਂ ਹੋਈਆਂ ਆ।
ਠੀਕ ਹੈ। ਤੇ ਮੈਮ, ਜਿੱਦਾਂ ਖਾਣਾ ਜਿਹੜਾ ਆਇਆ, ਮੈਂ ਦੇਖਿਆ ਇਹ ਖਾਣਾ ਕਿੱਦਾਂ ਆਉਂਦਾ ਜੀ?
ਇਹ ਖਾਣਾ ਹੈਵਨਲੀ ਪੈਲੇਸ ਦੁਰਾਹਾ ਤੋਂ ਆਉਂਦਾ ਹੈ। ਅੱਛਾ। ਹਾਂਜੀ, ਡੇਲੀ ਆਉਂਦਾ ਹੈ, 7000 ਰੁਪਏ ਦਾ I think ਇਹ ਆਉਂਦਾ ਹੈ ਖਾਣਾ ਸਾਡਾ। ਚਾਵਲ ਵੀ ਆਉਂਦੇ ਆ, ਚਪਾਤੀਸ ਵੀ ਆਉਂਦੀ ਹੈ, ਸਬਜ਼ੀ ਵੀ ਆਉਂਦੀ ਹੈ, ਦਾਲ ਵੀ ਆਉਂਦੀ ਹੈ, ਡੇਲੀ ਆਉਂਦੀ ਹੈ।
ਮੈਮ, ਤੁਹਾਡੀ ਹਿੰਮਤ ਨੂੰ ਸਲਾਮ ਆ, 10 ਸਾਲ ਤੁਸੀਂ ਬੱਚਿਆਂ ਨੂੰ ਦਿੱਤੇ, ਅੱਗੇ ਵੀ ਏਦਾਂ ਹੀ ਕੰਟੀਨਿਊ ਰੱਖੋਗੇ?
ਇਹ ਤਾਂ ਡਿਪੈਂਡ ਕਰਦਾ ਜੀ ਪਰਮਾਤਮਾ ਤੇ, ਸਿਹਤ ਠੀਕ ਹੈ, ਪਰਮਾਤਮਾ ਨੇ ਕਰਵਾਉਣਾ ਚਾਹੇ ਤਾਂ I will continue.
ਠੀਕ ਹੈ ਮੈਮ, ਸ਼ੁਕਰੀਆ ਮੈਮ। ਜਾਂਦੇ ਜਾਂਦੇ ਇੱਕ ਨੌਜਵਾਨਾਂ ਲਈ ਕੋਈ ਮੈਸੇਜ?
ਮੈਂ ਤਾਂ ਇਹੀ ਸੋਚਦੀ ਹਾਂ ਕਿ ਇਨਸਾਨ ਨੂੰ ਅੱਛਾ ਕੰਮ ਕਰਨਾ ਚਾਹੀਦਾ ਹੈ, ਕੁਛ ਨਾ ਕੁਛ ਆਪਣੇ ਸਮਾਜ ਲਈ ਜ਼ਰੂਰ ਕਰਨਾ ਚਾਹੀਦਾ ਹੈ। ਇਹ ਨਹੀਂ ਵੀ ਆਪਣੇ ਪੰਜਾਬ ਨੂੰ ਛੱਡ ਕੇ ਤੁਸੀਂ ਬਾਹਰ ਹੀ ਕਰੀ ਜਾਓ, ਵੀ ਪੰਜਾਬ ਜਿੱਥੇ ਅਸੀਂ ਰਹਿੰਦੇ ਹਾਂ, ਅਸੀਂ ਜੰਮੇ ਪਲੇ ਜਿਹਦੀ ਮਿੱਟੀ ਦੇ ਵਿੱਚ, ਸਾਨੂੰ ਪੰਜਾਬ ਲਈ ਕੁਛ ਨਾ ਕੁਛ ਕਰਨਾ ਚਾਹੀਦਾ। ਕਰ ਅਸੀਂ ਤਾਂ ਹੀ ਸਕਦੇ ਹਾਂ ਅੱਛਾ, ਜੇ ਸਾਡੀ ਸੋਚ ਅੱਛੀ ਹੋਏਗੀ। ਜੋ ਅਸੀਂ ਅੱਛਾ ਸੋਚਾਂਗੇ ਤੇ ਅੱਛਾ ਕਰਾਂਗੇ। ਜੇ ਪਹਿਲਾਂ ਸੋਚ ਆਉਂਦੀ ਹੈ, ਫਿਰ ਇਨਸਾਨ ਉਹਨੂੰ ਪ੍ਰੈਕਟੀਕਲ ਕਰਦਾ ਹੈ। ਇਸ ਲਈ ਨੌਜਵਾਨਾਂ ਨੂੰ ਵੀ ਮੇਰੀ ਇਹੀ ਪ੍ਰੇਰਨਾ ਕਹਿ ਸਕਦੀ ਹਾਂ ਵੀ ਉਹ ਪ੍ਰੇਰਿਤ ਹੋ ਕੇ ਜਿਸ ਤਰ੍ਹਾਂ ਅਸੀਂ ਕੰਮ ਕਰਦੇ, ਮੈਂ ਕਰਦੀ ਹਾਂ, ਬਹੁਤ ਸਾਰੇ ਲੋਕ ਕਰਦੇ ਹੋਣਗੇ।
ਹਾਂਜੀ, ਹਾਂਜੀ।
ਤੇ ਉਹਨਾਂ ਤੋਂ ਪ੍ਰੇਰਨਾ ਲੈ ਕੇ ਉਹ ਵੀ ਕੁਛ ਨਾ ਕੁਛ ਆਪਣੇ ਸਮਾਜ ਲਈ ਕਰਨ, ਤਾਂ ਕਿ ਉਹਨਾਂ ਤੋਂ ਵੀ ਅੱਗੇ ਲੋਕ ਪ੍ਰੇਰਨਾ ਲੈਣ ਤੇ ਅੱਗੇ ਅੱਗੇ ਜਿਹੜੀ ਲੀਹ ਹੈ ਚੱਲਦੀ ਰਵੇ, ਗੱਡੀ ਚੱਲਦੀ ਰਹੇ।
ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ, ਕਿਵੇਂ ਮਿਲਣ ਆ ਕੇ ਉਰੇ?
ਮੇਰਾ ਫੋਨ ਤੁਸੀਂ ਨੋਟ ਕਰ ਸਕਦੇ ਹੋ ਫੋਨ ਤੇ। ਹਾਂਜੀ, ਮੇਰਾ ਫੋਨ ਹੈ 9814145047।
ਠੀਕ ਹੈ ਜੀ, ਸ਼ੁਕਰੀਆ ਮੈਮ, ਤੁਸੀਂ ਸਮਾਂ ਦਿੱਤਾ। ਵੀਡੀਓ ਨੂੰ ਪਲੀਜ਼ ਸ਼ੇਅਰ ਕਰਿਓ। ਦੇਖੋ, ਬਹੁਤ ਸੋਹਣੀ ਚੀਜ਼ ਹੈ, ਇਹਨਾਂ ਬੱਚਿਆਂ ਲਈ ਟਾਈਮ ਕੱਢਣਾ, ਇਹ ਕੋਈ ਹਰ ਇੱਕ ਜਣਾ ਨਹੀਂ ਕਰ ਸਕਦਾ, ਬਹੁਤ ਹਿੰਮਤ ਵਾਲੀ ਗੱਲ ਹੈ। ਤਾਂ ਮੈਮ ਨੂੰ ਜ਼ਰੂਰ ਤੁਸੀਂ ਫੋਨ ਕਰਕੇ ਵੀ ਹੋਰ ਕੁਝ ਕਹਿਣਾ ਹੋਵੇ ਤਾਂ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਬਣੇ ਰਹੋ ਸਾਡੇ ਨਾਲ। ਧੰਨਵਾਦ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ, ਜਿੱਥੇ ਸਾਡੇ ਸਿੱਖ ਸਰਦਾਰ, ਸਾਡੇ ਸਿੱਖ ਵੀਰ ਲੋਕਾਂ ਦੀ ਮਦਦ ਕਰ ਰਹੇ ਨੇ, ਦੂਸਰੀ ਤਰਫ ਸਾਡੀਆਂ ਪੰਜਾਬੀ ਭੈਣਾਂ, ਸਿੱਖ ਭੈਣਾਂ ਵੀ ਉਸੇ ਹੀ ਨਕਸ਼ੇ ਕਦਮ ਤੇ ਚੱਲ ਰਹੀਆਂ ਨੇ।
ਤੁਸੀਂ ਦੇਖੋ ਕਿ ਸਾਡੀ ਇਸ ਪੰਜਾਬੀ ਭੈਣ ਨੂੰ, ਇਹਨਾਂ ਦੀ ਜਿਹੜੀ ਮਾਈਂਡਸੈਟ ਹੈ, ਉਹਨਾਂ ਨੂੰ ਸਲਾਮ ਹੈ ਕਿ ਉਹਨਾਂ ਨੇ ਸ਼ਾਦੀ ਨਹੀਂ ਕਰਵਾਈ ਸਿਰਫ ਇਸ ਵਜ੍ਹਾ ਤੋਂ ਕਿ ਜਿਹੜੇ ਗਰੀਬ ਬੱਚੇ ਨੇ, ਮੈਂ ਉਹਨਾਂ ਨੂੰ ਹੀ ਆਪਣੇ ਬੱਚੇ ਬਣਾਵਾਂਗੀ, ਇਹੋ ਹੀ ਮੇਰੇ ਬੱਚੇ ਨੇ ਤੇ ਮੈਂ ਇਹਨਾਂ ਦੀ ਜਿਹੜੀ ਐਜੂਕੇਸ਼ਨ ਹੈ, ਉੱਥੇ ਹੀ ਆਪਣੀ ਪੂਰੀ ਜ਼ਿੰਦਗੀ ਵਕਫ ਕਰ ਦਾਂਗੀ। ਬਹੁਤ ਵੱਡੀ ਗੱਲ ਹੈ। ਇੰਜ ਦੀ ਸੋਚ ਕਿਤੇ ਸਾਨੂੰ ਦੇਖਣ ਨੂੰ ਨਹੀਂ ਮਿਲਦੀ। ਲੋਕ ਸਿਰਫ ਆਪਣੀ ਲਾਈਫ ਬਾਰੇ ਦੇਖਦੇ ਨੇ, ਆਪਣੇ ਫਿਊਚਰ ਬਾਰੇ ਦੇਖਦੇ ਨੇ ਕਿ ਮੇਰਾ ਫਿਊਚਰ ਇੰਜ ਦਾ ਹੋਏਗਾ, ਮੈਂ ਆਪਣੀ ਜ਼ਿੰਦਗੀ ਕਿਉਂ ਇੰਜ ਦੇ ਕੰਮਾਂ ਤੇ ਜ਼ਾਇਆ ਕਰਾਂ। ਲੇਕਿਨ ਤੁਸੀਂ ਦੇਖੋ, ਇਹ ਸਿੱਖ ਭੈਣ ਨੂੰ, ਸਰਦਾਰ ਭੈਣ ਨੂੰ ਵਾਕਈ ਸਲਾਮ ਹੈ। ਇਹਨਾਂ ਦੀ ਸੋਚ ਐਡੀ ਕਮਾਲ ਦੀ ਹੈ ਕਿ ਤੁਸੀਂ ਦੇਖੋ, ਗਰੀਬ ਬੱਚੇ ਨੇ ਜਿਹੜੇ ਪੜ੍ਹ ਲਿਖ ਨਹੀਂ ਵਿਚਾਰੇ ਸਕਦੇ, ਇੰਨੇ ਵਸਾਇਲ ਜਿਨ੍ਹਾਂ ਦੇ ਕੋਲ ਨਹੀਂ ਹੁੰਦੇ, ਉਹਨਾਂ ਨੂੰ ਪੜ੍ਹਾ ਰਹੀ ਹੈ। ਤੇ ਤਕਰੀਬਨ 80 ਤੋਂ ਪਲੱਸ ਬੱਚੇ ਨੇ ਜਿਹੜੇ ਉੱਥੇ ਪੜ੍ਹ ਰਹੇ ਨੇ ਤੇ ਉਹਨਾਂ ਨੂੰ ਖਾਣਾ ਵੀ ਖਵਾਇਆ ਜਾ ਰਿਹਾ ਹੈ, ਲੰਗਰ ਦਿੱਤਾ ਜਾ ਰਿਹਾ ਹੈ, ਫ੍ਰੀ ਲੰਗਰ, ਫ੍ਰੀ ਐਜੂਕੇਸ਼ਨ। ਆਪਣੀ ਪੂਰੀ ਜ਼ਿੰਦਗੀ, ਸ਼ਾਦੀ ਨਹੀਂ ਕੀਤੀ, ਉਹਨਾਂ ਬੱਚਿਆਂ ਨੂੰ ਹੀ ਆਪਣੇ ਬੱਚੇ ਬਣਾਇਆ ਤੇ ਪੂਰੀ ਜ਼ਿੰਦਗੀ ਉਹਨਾਂ ਵਾਸਤੇ ਵਕਫ ਕਰ ਦਿੱਤੀ ਹੈ। ਇਹ ਬਹੁਤ ਵੱਡੀ ਗੱਲ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਹਾਡਾ ਇਸ ਵੀਡੀਓ ਦੇ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।